ਖੋਲ ਦੇ ਕਰਾਂਗੇ ਸੋਕੇ ਬਾਬਾ ਦੇਈ ਖੋਲ ਦੇ ਕਰਾਂਗੇ ਸੋਕੇ ਕਾਂਗਰਸ ਪਾਰਟੀ ਪਟਿਆਲਾ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਨਰੇਸ਼ ਦੁਗਲ ਦੀ ਅਗਵਾਈ ਹੇਠ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਸਦ ਮੈਂਬਰ ਵਿੱਚ ਡਾਕਟਰ ਭੀਮਰਾਓ ਅੰਬੇਦਕਰ ਦੇ ਪੱਦੀ ਟਿੱਪਣੀ ਕਰਨ ਵਿਰੋਧ ਵਿੱਚ ਪਟਿਆਲਾ ਦੇ ਫਾਰਾ ਚੌਕ ਤੋਂ ਲੈ ਕੇ 22 ਨੰਬਰ ਪੁਲ ਤੱਕ ਹੱਥ ਵਿੱਚ ਤਖਤੀਆਂ ਲੈ ਕੇ ਪੈਦਲ ਰੋਸ ਮਾਰਚ ਤੇ ਨਾਰੇਬਾਜ਼ੀ ਕੀਤੀ ਗਈ ਹੈ ਇਸ ਮੌਕੇ ਵਿਸ਼ੇਸ਼ ਤੌਰ ਤੇ ਸੰਸਦ ਦੇ ਮੈਂਬਰ ਡਾਕਟਰ ਧਰਮਵੀਰ ਗਾਂਧੀ ਸਾਬਕਾ ਮੇਅਰ ਵਿਸ਼ਨੂ ਸ਼ਰਮਾ ਪੰਜਾਬ ਮਹਿਲਾ ਪ੍ਰਧਾਨ ਗੁਰਸ਼ਨ ਕੌਰ ਰੰਦਾਵਾ ਜ਼ਿਲ੍ਹਾ ਮਹਿਲਾ ਪ੍ਰਧਾਨ ਰੇਖਾ ਅਗਰਵਾਲ ਸਾਬਕਾ ਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਸੰਦੀਪ ਸਿੰਘ ਸਿੰਘਲਾ ਤੇ ਹੋਰ ਮੈਂਬਰ ਵੀ ਮੌਜੂਦ ਨੇ ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਹਿਬਾਨ ਹਲਕਾ ਚਾਰਜੇਸ ਬੈਲਾ ਵਿੰਗ ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ ਉਹਨਾਂ ਦੇ ਸਰਗਰਮ ਕਾਰਕੁਨ ਅੱਜ ਪੱਪਾ ਪੱਪਾ ਪੀਮਰਾਓਂ ਬੇਦਖ ਹੋਣਾਂ ਦੀ ਬਾਰੇ ਜੋ ਇੱਕ ਹੱਤਕ ਪਰਿਚਿਪਣੀ ਅਮਿਤ ਸ਼ਾਹ ਹੋਰਾਂ ਨੇ ਰਾ ਸਮਝ ਕੀਤੀ ਹੈ ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ ਵੈਸੇ ਦਾ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਹੈ ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ ਉਹ ਜਦੋਂ ਦੀ ਅੱਜ ਤੋਂ 100 ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ ਜਿਹਦਾ ਉਹਨਾਂ ਦੀ ਮਨੁਸੁਮ੍ਰਿਤੀ ਜੋ ਦਰਜ ਹੈਗਾ ਹੈ ਜੋ ਉਹਨਾਂ ਦੇ ਇਰਾਦੇ ਨੇ ਉਹ जगਜਾਹਰ ਨੇ ਤੇ ਸਮੇ ਸਮੇਸਰ ਇਸ ਦਾ ਪਕਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ ਇਹ ਭਾਜਪਾਈ ਲੀਡਰ ਇਹਨਾਂ ਦੇ ਐਮਪੀ ਇਹਨਾਂ ਦੇ ਮਨਿਸਟਰ ਇਹਨਾਂ ਦੇ ਚੀਫ ਮਨਿਸਟਰ ਇਹਨਾਂ ਦੇ ਆਰਐਸਐਸ ਚੀਫ ਮੋਹਨ ਪਾਗਬਤ ਤੋਂ ਲੈ ਕੇ ਜਿਹੜੇ ਸਗੇ ਉਸ ਤੋਂ ਪਹਿਲਾਂ ਰੱਜੂ ਰੱਜੂ ਭయ్యా ਤੋਂ ਲੈ ਕੇ ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਲਵਾਲਕਰ ਸਗੇ ਉਨਾ ਤੋਂ ਲੈ ਕੇ ਸਾਰੇ ਜਿੰਨੇ ਚੀਫ ਹੋਏ ਨੇ ਉਹ ਸਮੇ ਸਮੇ ਸਿਰ ਉਹਨਾਂ ਦੀ ਜਮਹੂਰੀਅਤ ਵਿਰੋਧੀ ਸੰਵਿਧਾਨ ਵਿਰੋਧੀ Dalit ਵਿਰੋਧੀ ਔਰਤ ਵਿਰੋਧੀ ਜੋ ਮਾਨਸਿਕਤਾ ਹੈਗੀ ਹੈ ਉਹ जगਜाहਰ ਹੁੰਦੀ ਰਹੀ ਹੈ ਪਰ ਪਿਛਲੇ 10 ਸਾਲ ਤੋਂ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਿਧਾਨ ਦੀ ਸੰਵਿਧਾਨਕ ਸੰਸਥਾਵਾਂ ਦੀ ਅਭੇਲਨਾ ਕਰ ਰਹੀ ਹੈ ਉਹਨਾਂ ਨੂੰ ਪੈਰਾਹੇਡ ਕੋ ਚਲ ਰਹੀ ਹੈ ਭਾਵੇਂ ਉਹ ਈਡੀ ਹੋਵੇ ਪਾਵੇਂ ਸੀਬੀਆਈ ਹੋਵੇ ਪਾਵੇਂ ਕੈਗ ਹੋਵੇ ਪਾਵੇਂ ਇਲੈਕਸ਼ਨ ਕਮਿਸ਼ਨ ਹੋਵੇ ਚਾਹੇ ਜੁਡੀਸ਼ਰੀ ਹੋਵੇ ਚਾਹੇ ਉਹ মিডিਆ ਵਰਗੇ ਉਸ ਸੰਸਥਾਨ ਹੋਣ ਜਿਵੇਂ ਉਹਨਾਂ ਦੀ ਕਦਰ ਘਟਾਈ ਕੀਤੀ ਹੈ ਉਹਨਾਂ ਨੂੰ ਆਪਣੀ ਜੇਬੀ ਜਥੇਵੰਦੀ ਬਣਾ ਲਿਆ ਗਿਆ ਉਹਨਾਂ ਚ ਆਰਐਸਐਸ ਦੇ ਬੰਦੇ ਫਿੱਟ ਕਰਕੇ ਸਾਰੇ ਸੰਵਿਧਾਨ ਦੀ ਭਾਵਨਾ ਨੂੰ ਕੁਝਿਆ ਗਿਆ ਹੈਗਾ ਉਸ ਦਾ ਇੱਕ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ ਤਾਂ ਜੋਰ ਢਿੱਡ ਵੀ ਸੀਗੀ ਉਹ ਅੰਮ੍ਰਿਤਸਰ ਦੇ ਮੂਹ ਵਿੱਚ ਆ ਗਈ ਤੇ ਉਸ ਨੇ ਬਾਬਾ ਪੀਮਰਾ ਅੰਬੇਦਕਰ ਸਾਹਿਬ ਦੇ ਬਾਰੇ ਅਜੇ ਹੱਤ ਤੱਕ ਪਰੇ ਟੰਗ ਨਾਲ ਅਜੇ ਇੱਕ ਮਜ਼ਾਈਆ ਟੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਖੇ ਵਿਖਿਆਨ ਦਿੱਤਾ ਹੈਗਾ ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ ਗੁੱਸਾ ਹੈਗਾ ਹੈ ਇਹ ਕਿਨਾਂ ਦੇ ਖਿਲਾਫ ਇੱਕ ਅੱਗ ਭੜਕੀ ਹੋਈ ਹੈਗੀ ਹੈ ਜਿਸ ਤੇ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਇਕੱਤਰ ਹੋਏ ਆਂ ਔਰ ਅਸੀਂ ਸ਼ਹਿਰ ਚੋਂ ਮਾਰਚ ਕਰਦੇ ਹੋਏ ਜਿਹੜਾ ਪ੍ਰਸ਼ਾਸਨ ਨੂੰ ਇਹ ਇਸ ਅੰਮ੍ਰਿਤਸਰ ਦੀ ਉਹਨਾਂ ਦੀ ਮਤਲੀ ਬਾਰੇ ਕਿ ਉਹਨਾਂ ਨੂੰ ਬਰਖਾਸ ਕੀਤਾ ਜਾਵੇ ਤੇ ਉਹ ਮਾਫੀ ਮੰਗਣ ਜਨਤਕ ਤੌਰ ਤੇ ਮਾਫੀ ਮੰਗਣ ਜੋ ਨੇ ਬਾਬਾ ਪੀਮਰਾਵਦ ਅੰਬੇਦਕਰ ਸਾਹਿਬ ਦੀ ਸ਼ਾਨ ਦੇ ਖਿਲਾਫ ਜਿਸ ਭਾਸ਼ਾ ਜਿਸ ਲੈਜ਼ਰ ਉਹਨਾਂ ਨੇ ਇਸਤੇਮਾਲ ਕੀਤਾ ਹੈਗਾ ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਕਿ ਉਹਨਾਂ ਭਾਰਤੀ ਸੰਵਿਧਾਨ ਦੇ ਨਰਮਾਤਾ ਜਿਨ੍ਹਾਂ ਨੇ ਆਪਣਾ ਬੜਾ ਹੀ ਵੱਡਾ ਯੋਗਦਾਨ ਪਾ ਕੇ ਦੁਨੀਆ ਦਾ ਬਿਹਤਰੀਨ ਸੰਵਿਧਾਨ ਰਚਾਇਆ ਹੈਗਾ ਉਸ ਦੇ ਨਰਮਾਤਾ ਦੇ ਖਿਲਾਫ ਆਪਣੀ ਜੋ ਬਿਮਾਰ ਜ਼ਹਿਨियत ਹੈਗੀ ਹੈ ਦਲਤਪਰਦੀ ਜ਼ਹਿਨियत ਹੈ ਔਰਤ ਮੋਦੀ ਜਹਿਨੀयत ਹੈ ਜੋਦਾ ਸ਼੍ਰੀ ਆਮ ਸੰਵਿਧਾਨਕ ਮੰਚ ਤੇ ਜਿਹੜਾ ਮੰਦਰ ਆ ਲੋਕ ਸਭਾ ਦਾ ਜਿਹੜਾ ਆਪਣਾ ਜਮਹੂਰੀਅਤ ਦਾ ਜਿਹਨੂੰ ਆਪਾਂ ਮੰਦਰ ਕਹਿੰਦੇ ਆ ਰਾਜ ਸਭਾ ਲੋਕ ਸਭਾ ਉੱਥੇ ਜਾ ਕੇ ਜੋ ਪ੍ਰਗਟਾਵਾ ਕੀਤਾ ਹੈਗਾ ਇਹ ਸ਼ਰਮ ਦੀ ਗੱਲ ਹੈ ਔਰ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਮੋਦੀ ਸਰਕਾਰ ਨੂੰ ਉਸ ਨੂੰ ਬਰਖਾਸਤ ਵੀ ਕਰਨਾ ਚਾਹੀਦਾ